ਬਾਈ, ਜਿਹੜੇ ਮਰੀਜ਼ਾਂ ਨੂੰ ਵੱਡੇ ਵੱਡੇ ਹਸਪਤਾਲਾਂ ਵਾਲਿਆਂ ਨੇ ਜਵਾਬ ਦਿੱਤਾ ਵੀ ਤੁਹਾਡੇ ਤਾਂ ਗੋਡੇ ਪਵਾਉਣੇ ਪੈਣਗੇ ਜੀ, ਤੁਹਾਡੀ ਡਿਸਕ ਤੇ ਨੁਕਸਾ, ਇਹਦਾ ਆਪਰੇਸ਼ਨ ਹੋਊਗਾ, ਉਹਨਾਂ ਦਾ ਹੱਲ ਰਾਮਪੁਰਾ ਸ਼ਹਿਰ 'ਚ ਬਾਈ ਡਾਕਟਰ ਸਿੱਧੂ ਕਰਦਾਗਾ। ਇੱਕ ਵਾਰ ਐਡਰੈਸ ਦੱਸ ਦਿੰਦੇ ਆਗੇ। ਸਾਹਮਣੇ ਤਾਂ ਅਜੀਤ ਗੈਸ ਏਜੰਸੀ ਆ ਗਈ, ਇੱਧਰ ਸਕੂਲ ਆ ਗਿਆ ਤੇ ਬਾਕੀ ਗੱਲਾਂ ਬਾਤਾਂ ਅੰਦਰ ਕਰ ਦਿਆਂਗੇ। ਵੀਡੀਓ ਸ਼ੇਅਰ ਕਰਕੇ ਮਰੀਜ਼ਾਂ ਤੱਕ ਜ਼ਰੂਰ ਪਹੁੰਚਾ ਦਿਓ। ਬਾਈ ਬਹੁਤ ਸਸਤੇ ਚ ਇਲਾਜ ਕਰਦਾ। ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਆ ਮਰੀਜ਼ ਭੈਣ ਅੰਦਰ ਬਾਈ?
ਹਾਂਜੀ।
ਪਹਿਲਾਂ ਮਰੀਜ਼ਾਂ ਨਾਲ ਗੱਲਬਾਤ ਕਰ ਸਕਦੇ ਆਂਗੇ?
ਹਾਂਜੀ, ਕਰ ਲਓ।
ਆਪਾਂ ਬਿਮਾਰੀਆਂ ਕਿਹੜੀਆਂ ਕਿਹੜੀਆਂ ਠੀਕ ਕਰ ਦਾਂਗੇ?
ਜਿਵੇਂ ਗੋਡਿਆਂ ਦਾ ਦਰਦ, ਮੋਢਿਆਂ ਦਾ ਦਰਦ, ਸਰਵਾਈਕਲ, ਕੋਈ ਵੀ ਇੱਕ ਲੱਤ 'ਚ ਦਰਦ ਜਾਂਦਾ, ਕੋਈ ਵੀ ਦਿੱਕਤ ਆ ਗਈ ਗੋਡਿਆਂ ਪ੍ਰਤੀ, ਕੋਈ ਵੀ ਦਿੱਕਤ ਆ, ਮੰਨ ਲਓ ਜੋੜਾਂ ਦੇ ਪ੍ਰਤੀ, ਤੁਸੀਂ ਇੱਕ ਵਾਰ ਆਓ, ਪਹਿਲੀ ਵਾਰ ਦੇ ਵਿੱਚ ਤੁਹਾਨੂੰ ਰਿਜ਼ਲਟ ਮਿਲੂਗਾ।
ਕਿੰਨੇ ਕੁ ਪਰਸੈਂਟ ਫਰਕ ਪਈ ਪਹਿਲੀ ਵਾਰ?
ਮੰਨ ਲਓ ਪਹਿਲੀ ਵਾਰ ਚ 50 ਤੋਂ 70% ਫਰਕ ਪੈ ਜਾਂਦਾ। ਇੱਕ ਵਾਰੀ ਆਓ, ਇੱਕ ਵਾਰੀ ਦੇ ਵਿੱਚ ਤੁਹਾਨੂੰ ਰਿਜ਼ਲਟ ਮਿਲੂਗਾ।
ਇੱਕ ਵਾਰ ਐਡਰੈਸ ਪ੍ਰੋਪਰ ਸਮਝਾ ਦੇ।
ਨੇੜੇ ਭਾਰਤੀ ਮਾਡਲ ਸਕੂਲ, ਛੋਟੀ ਬ੍ਰਾਂਚ, ਅਜੀਤ ਗੈਸ ਏਜੰਸੀ।
ਤੇ ਬਾਈ ਆ ਜਾਓ, ਮਰੀਜ਼ਾਂ ਨਾਲ ਕਰਵਾਉਣੇ ਆ ਗੱਲਾਂ ਬਾਤਾਂ। ਕੀ ਪ੍ਰੋਬਲਮ ਹੈ ਜੀ?
ਮੇਰੇ ਬਈ ਢੂਈ ਤੇ ਗੋਡਿਆਂ ਦੀ ਸੀਗੀ। ਢੂਈ ਦੇ ਨਾਲ ਗੋਡਾ ਦਰਦ ਕਰਦੇ, ਗੋਡਿਆਂ ਨਾਲ ਢੂਈ ਦਰਦ ਕਰਦੇ ਸੀ।
ਹੁਣ ਠੀਕ ਨੇ?
ਹਾਂ, ਬਿਲਕੁਲ ਸਹੀ ਹੈ। ਮੈਂ ਇਸ ਟਾਈਮ ਤੇ ਦੂਜੀ ਵਾਰ ਆਇਆ ਡਾਕਟਰ ਸਾਹਿਬ ਕੋਲ।
ਦੂਜੀ ਵਾਰ 'ਚ ਹੀ ਫਰਕ ਪੈ ਗਿਆ?
ਦੂਜੀ ਵਾਰ ਬਿਲਕੁਲ ਸਹੀ ਹੈ ਇਸ ਟਾਈਮ ਦੇ ਉੱਤੇ ਮੈਂ ਜੀ। 80% ਮੈਂ ਠੀਕ ਹਾਂ।
ਕੋਈ ਫੀਸ ਤਾਂ ਨਹੀਂ ਜ਼ਿਆਦਾ?
ਨਹੀਂ ਜੀ, ਨਹੀਂ।
ਪਹਿਲਾਂ ਹੋਰ ਕਿੱਥੇ ਕਿੱਥੇ ਦਿਖਾਇਆ ਸੀ?
ਪਹਿਲਾਂ ਬਹੁਤ ਹੈਗਾ ਡਾਕਟਰ ਸਾਹਿਬ ਹੁਣ ਉਹਨਾਂ ਨੂੰ।
ਅੱਛਾ, ਕੋਈ ਫਰਕ ਨਹੀਂ ਪਿਆ ਕਿਤੋਂ?
ਨਾ, ਕੋਈ ਫਰਕ ਨਹੀਂ ਪਿਆ ਸੀਗਾ ਜੀ।
ਇੱਥੋਂ ਥੋੜੇ ਨਹੀਂ ਠੀਕ ਕਰਤੇ?
ਇੱਥੋਂ ਹੀ, ਹਾਂ।
ਤੇ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਆਪਾਂ ਨੂੰ ਕੀ ਪ੍ਰੋਬਲਮ ਸੀ ਬਾਈ?
ਆਪਾਂ ਨੂੰ ਬਾਈ ਜੀ ਢੂਈ ਦੀ ਪ੍ਰੋਬਲਮ ਸੀਗੀ।
ਢੂਹੀ ਦੁਖਦੀ ਸੀ?
ਹਾਂਜੀ, ਢੂਈ ਦੁਖਦੀ ਸੀ।
ਅੱਜ ਕਿੰਨੀ ਵਾਰ ਆਏ ਹੋ ਇੱਥੇ?
ਅੱਜ ਦੂਜੀ ਵਾਰ ਆਏ ਬਾਈ ਜੀ ਇਹਨਾਂ ਕੋਲ।
ਕੋਈ ਫਰਕ ਪਿਆ?
ਹਾਂ, ਪੂਰਾ ਹੀ ਫਰਕ ਪੈ ਗਿਆ ਬਾਈ ਜੀ।
ਲੱਗ ਗਿਆ ਤੁਰਨ ਫਿਰਨ ਵਧੀਆ ਹੁਣ?
ਹਾਂ ਹਾਂ ਬਹੁਤ ਜ਼ਿਆਦਾ ਵਧੀਆ ਫਰਕ ਪੈ ਗਿਆ।
ਕੀ ਕਹਿਣਾ ਚਾਹੋਗੇ ਜਿਹਨਾਂ ਦੀਆਂ ਢੂਹੀਆਂ ਦੁਖਦੀਆਂ ਨੇ?
ਮੈਂ ਤਾਂ ਕਹਿਣਾ ਵੀ ਇੱਥੇ ਆ ਕੇ ਆਪਣੇ ਡਾਕਟਰ ਸਾਹਿਬ ਕੋਲ ਠੀਕ ਇੱਕ ਵਾਰੀ ਦਿਖਾਓ ਜ਼ਰੂਰ ਜੀ।
ਕੋਈ ਪੈਸੇ ਤਾਂ ਨਹੀਂ ਜ਼ਿਆਦਾ ਲੈਂਦੇ?
ਨਹੀਂ ਨਹੀਂ ਬਾਈ ਜੀ, ਕੋਈ ਪੈਸੇ ਨਹੀਂ ਵੱਧ, ਬਹੁਤ ਵਧੀਆ ਇਲਾਜ ਹੈਗਾ।
ਠੀਕ ਹੈ ਜੀ। ਇੱਕ ਮਰੀਜ਼ ਇੱਧਰ ਵੀ ਨੇ ਬਾਈ। ਦੁਕਾਨ ਤਾਂ ਛੋਟੀ ਜਿਹੀ ਆ, ਬਸ ਐ ਮੰਨੋ ਵੀ ਹਸਪਤਾਲ 'ਚ ਇੰਨੇ ਮਰੀਜ਼ ਨਹੀਂ ਹੁੰਦੇ ਜਿੰਨੇ ਬਾਈ ਹੋਰਾਂ ਕੋਲ ਇੱਥੇ ਨੇ। ਬਾਈ, ਸਤਿ ਸ਼੍ਰੀ ਅਕਾਲ ਜੀ। ਕਿਹੜਾ ਪਿੰਡ ਹੈ ਜੀ?
ਮੇਰਾ ਮਹਾਰਾਜ ਜੀ।
ਕੀ ਪ੍ਰੋਬਲਮ ਆ ਬਾਈ?
ਮੈਂ ਨਾ ਵੀਰੇ ਡਿੱਗ ਪਿਆ ਸੀ ਮੋਟਰਸਾਈਕਲ ਤੋਂ।
ਹਾਂਜੀ।
ਤੇ ਉਹ ਕਹਿੰਦੇ ਨਾ ਵੀ ਫ੍ਰੈਕਚਰ ਹੋ ਗਈ ਮਤਲਬ ਮਾਸ। ਕਈਆਂ ਕੋਲ ਦਿਖਾਇਆ ਤੇ ਐਕਸਰੇ ਕਰਵਾਓ। ਮੈਂ ਇਹ ਆਪਣੇ ਕਿਸੇ ਨੇ ਮੈਨੂੰ ਦੱਸ ਪਾਈ ਸੀ, ਮੈਂ ਇਹਨਾਂ ਕੋਲ ਆਇਆ, ਕਹਿੰਦਾ ਕੁਛ ਕਰਾਉਣ ਦੀ ਲੋੜ ਨਹੀਂ, ਤੁਸੀਂ ਮੇਰੇ ਕੋਲ ਹਫਤਾ ਹਫਤਾ ਰੱਖੋ, ਪਰ ਹਫਤੇ 'ਚ ਤੁਹਾਡਾ ਠੀਕ ਹੋ ਜਾਣਾ।
ਪਿਆ ਫਰਕ?
ਪੂਰਾ ਫਰਕ ਪੈ ਗਿਆ ਵੀਰੇ, ਬਸ ਇੱਕ ਦੋ ਦਿਨਾਂ 'ਚ ਠੀਕ ਹੋ ਜਾਣਾ ਜਮਾ।
ਠੀਕ ਹੈ ਜੀ।
ਹੱਥ ਕੰਮ ਕਰਨ ਲੱਗ ਗਿਆ ਮੇਰਾ।
ਅੱਛਾ ਅੱਛਾ ਬਾਈ। ਤੇ ਇੱਧਰ ਵੀ ਮਰੀਜ਼ ਪਏ ਨੇ। ਆਹ ਬਾਈ ਮਿਲਦਾ ਢੂਹੀ ਦੁਖਦੀ ਵਾਲਾ ਹੋਊਗਾ। ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਪ੍ਰੋਬਲਮ ਹੈ ਜੀ?
ਵੀਰ ਜੀ, ਢੂਈ ਦੀ ਪ੍ਰੋਬਲਮ ਆ ਜੀ, ਸੱਤ ਦੀ ਨਾ ਕੜੀ ਟੁੱਟ ਗਈ ਸੀਗੀ ਜੀ।
ਅੱਛਾ।
ਤੇ ਇਧਰ ਹੱਥ 'ਤੇ ਬੰਬ ਚੱਲ ਗਿਆ ਜੀ, ਹੱਡੀ ਕਰੈਕ ਸੀਗੀ ਜੀ, ਅੱਗੇ ਨਾਲ ਬਹੁਤ ਫਰਕ ਆ ਜੀ।
ਓਹੋ, ਬੰਬ ਕਿਹੜਾ ਦੀਵਾਲੀ ਵਾਲੇ ਦਿਨ ਚਲਾ ਲਏ ਤੀ?
ਹਾਂ ਜੀ।
ਨਾ ਪੰਗੇ ਕਰਿਆ ਕਰੋ।
ਵੀਰ ਜੀ, ਕੀ ਕਰੀਏ ਬਸ।
ਅੱਛਾ।
ਬਹੁਤ ਫਰਕ ਆ ਜੀ ਅੱਗੇ ਨਾਲ, ਪਹਿਲੀ ਵਾਰ ਆਏ ਆ ਜੀ ਦਿਖਾਉਣ।
ਫਰਕ ਪੈ ਗਿਆ?
ਹਾਂ ਜੀ, ਪੂਰਾ ਹੀ ਹੈ ਜੀ, ਹੁਣ ਬਹੁਤ ਫਰਕ ਆ ਜੀ ਅੱਗੇ ਨਾਲ।
ਬਾਈ, ਆਪਾਂ ਨੂੰ ਕੀ ਪ੍ਰੋਬਲਮ ਆ?
ਮੈਂ ਜੀ ਡਿੱਗ ਪਿਆ ਸੀ ਘੋੜੀ ਤੋਂ।
ਅੱਛਾ।
ਤੇ ਬਹੁਤ ਦਰਦ ਹੁੰਦਾ ਸੀਗਾ।
ਹੁਣ?
ਦੋ ਤਿੰਨ ਪਾਸੇ ਚੈੱਕ ਵੀ ਕਰਾਇਆ।
ਹੁਣ ਠੀਕ ਆ?
ਹਾਂਜੀ।
ਕਿੰਨੀ ਵਾਰ ਆਏ ਹੋ ਅੱਜ?
ਮੈਂ ਦੂਜੀ ਵਾਰੀ ਆਇਆ।
ਤੇ ਇੱਧਰ ਵੀ ਮਰੀਜ਼ ਪਏ ਨੇ ਬਾਈ, ਹਨਾ। ਸਤਿ ਸ਼੍ਰੀ ਅਕਾਲ ਬੇਬੇ।
ਕੀ ਪ੍ਰੋਬਲਮ ਹੈ ਜੀ?
ਵੀਰ ਜੀ, ਪਹਿਲਾਂ ਢੂਹੀ ਦੁਖਦੀ ਸੀਗੀ ਮੇਰੀ।
ਅੱਛਾ ਜੀ।
ਇੱਥੋਂ ਠੀਕ ਹੋਈ ਸੀਗੀ।
ਹਾਂਜੀ।
ਢੂਹੀ ਠੀਕ ਹੋਈ ਸੀ ਮੇਰੀ।
ਹਾਂਜੀ।
ਇੱਥੋਂ ਲੋਕਲੀਆਂ ਸੀ।
ਹਾਂਜੀ।
ਫਿਰ ਮੇਰੇ ਪੇਕਿਆਂ ਤੋਂ ਰਿਸ਼ਤੇਦਾਰੀ ਚ ਹੋਰ ਵੀ ਗੋਡੇ ਢੂਹੀਆਂ ਠੀਕ ਹੋਈਆਂ, ਮੈਂ ਦੱਸ ਪਾਈ ਵੀ ਮੇਰੀ ਢੂਹੀ ਠੀਕ ਹੋਈ।
ਅੱਛਾ, ਫਿਰ ਗਾਹਾਂ ਦੀ ਗਾਹਾਂ ਦੱਸ ਪਾਤੀ।
ਗਾਹਾਂ ਦੀ ਗਾਹਾਂ ਦੱਸ ਪਾਤੀ।
ਹਾਂਜੀ।
ਤੇ ਮੇਰੀ ਚਾਚੀ ਮਾਂ ਭਰਜਾਈਆਂ ਹੋਰ ਵੀ ਤਾਏ ਚਾਚੇ ਦੇ ਨੂੰਹਾਂ ਗੋਡੇ ਵੀ ਹਰੇਕ ਨੂੰ ਪ੍ਰੋਬਲਮ ਅੱਜ ਕੱਲ੍ਹ।
ਹਾਂਜੀ।
ਤੇ ਉਹ ਇੱਥੋਂ ਠੀਕ ਹੋਇਆ, ਹੁਣ ਮੇਰੀ ਲੱਤ ਦੁਖਦੀ ਸੀ, ਹੁਣ ਵੀ ਇੱਥੋਂ ਠੀਕ ਹੋਈ ਹੈ ਲੱਤ।
ਪੈ ਗਿਆ ਫਰਕ ਜੀ ਹੁਣ?
ਹਾਂਜੀ, ਪੂਰੀ ਫਰਕ ਹੈਗਾ। ਮੈਂ ਇੱਥੇ ਤਾਂ ਗੁਰੂ ਘਰ ਨਾਲ ਪੰਥੀ ਮਾਰ ਕੇ ਬੈਠਣ ਨਹੀਂ ਜਾਂਦਾ, ਹੁਣ ਮੈਂ ਵਧੀਆ ਆਰਾਮ ਨਾਲ ਮੌਜ ਨਾਲ ਵਧੀਆ।
ਹੁਣ ਤੁਰੇ ਫਿਰਦੇ ਪੂਰੇ ਵਧੀਆ?
ਕੋਈ ਵਧੀਆ, ਹਾਂਜੀ, ਬਹੁਤ ਵਧੀਆ, ਠੀਕ ਹੈ ਜੀ।
ਬਾਈ, ਕਿਸੇ ਦਾ ਵੀ ਕੋਈ ਹੈ ਨਾ ਇਸ ਤਰ੍ਹਾਂ ਦੁਖਦਾ ਹੋਵੇ, ਕੋਈ ਟੁੱਟੀਆਂ ਹੱਡੀਆਂ ਹੋਣ, ਕਿਸੇ ਨੇ ਇਲਾਜ ਕਰਵਾਉਣਾਗਾ, ਹਸਪਤਾਲਾਂ 'ਚ ਜਾ ਜਾ ਕੇ ਥੱਕ ਗਏ ਹੋ, ਤਾਂ ਚੁੱਪ ਕਰਕੇ ਰਾਮਪੁਰਾ ਸ਼ਹਿਰ 'ਚ ਆ ਜਾਓ, ਪਰ ਆਇਓ ਫੋਨ ਕਰਕੇ। ਜੇ ਤੁਸੀਂ ਬਿਨਾਂ ਫੋਨ ਕਰੇ ਆਓਗੇ, ਤੁਹਾਡੇ ਸਾਹਮਣੇ ਮਰੀਜ਼ ਆਦੇ ਨੇ, ਫਿਰ ਡਾਕਟਰ ਸਾਹਿਬ ਤੋਂ ਤੁਹਾਨੂੰ ਗੌਰ ਨਾਲ ਦੇਖਿਆ ਨਹੀਂ ਜਾਣਾ। ਵੀ ਇਹੀ ਬੇਨਤੀ ਹੈ, ਜਦੋਂ ਵੀ ਆਉਣਾ ਫੋਨ ਕਰਕੇ ਆਉਣਾਗਾ। ਬਾਕੀ ਬਾਈ, ਕੋਈ ਬੇਨਤੀ ਕਰਨੀ ਚਾਹੋਗੇ?
ਬਸ ਜਦੋਂ ਵੀ ਆਉਣਾ ਤਾਂ ਸਰ ਪਹਿਲਾਂ ਫੋਨ ਕਰਕੇ ਜ਼ਰੂਰ ਆਉਣਾ।
ਸਕਰੀਨ ਤੇ ਨੰਬਰ ਚੱਲ ਰਿਹਾ, ਵੀਡੀਓ ਸ਼ੇਅਰ ਕਰਕੇ ਜਿਹੜੇ ਵੀ ਮਰੀਜ਼ ਨੇ ਤੁਹਾਡੀ ਨਿਗਾਹ 'ਚ, ਉਹਨਾਂ ਨੂੰ ਜ਼ਰੂਰ ਸੈਂਡ ਕਰ ਦਿਓ। ਉਹਨਾਂ ਦੇ ਗੋਡੇ ਢੂਹੀਆਂ ਆਹ ਬਾਈ ਠੀਕ ਕਰੂਗਾ। ਧੰਨਵਾਦ ਜੀ।